ਓ ਬੱਲੇ ਬਾਈ ਜੀ, ਸਤਿ ਸ੍ਰੀ ਅਕਾਲ।
ਓ ਮਹਾਰਾਜ, ਕਿਆ ਹਾਲ
ਕਿਆ ਹਾਲ ਚਾਲ ਨੇ ਬਾਈ ਜੀ? ਇੱਥੇ ਕੀ ਕਰਦੇ ਹੋ?
ਉਹ ਮੈਂ ਤਾਂ ਪੈਪ ਲਾਉਣ ਆਇਆ।
ਪੈਪ? ਇਹ ਕੀ ਚੀਜ਼ ਆ?
ਇਹ ਆ ਜਾਦੂ।
ਜਾਦੂ? ਉਹ ਇਹਦੇ ਚੋਂ ਕਬੂਤਰ ਨਿਕਲਦਾ?
ਉਹ ਕਬੂਤਰ ਨਹੀਂ ਨਿਕਲਦਾ ਕਮਲਿਆ। ਮੈਨੂੰ ਇੱਕ ਗੱਲ ਦੱਸ।
ਹਾਂਜੀ।
ਜਦ ਤੂੰ ਵੱਧ ਖਾ ਪੀ ਲੈਣਾ, ਫੇਰ ਕੀ ਹੁੰਦਾ?
ਉਹ ਫਰੇਮਾ ਜਿਹਾ ਹੁੰਦਾ, ਗੈਸ ਨਹੀਂ ਬਣਦੀ ਹੈਗੀ ਅੰਦਰ।
ਇਸੇ ਤਰ੍ਹਾਂ ਜਦ ਸਾਡੀ ਜ਼ਮੀਨ ਨੂੰ ਲੋੜ ਤੋਂ ਵੱਧ ਪਾਣੀ ਮਿਲਦਾ ਹੈ, ਉਹਦੇ ਥੱਲੇ ਗੈਸਾਂ ਬਣਦੀਆਂ ਨੇ, ਜਿਹਦੇ ਨਾਲ ਸਾਡੀ ਫਸਲ ਨੂੰ ਨੁਕਸਾਨ ਹੁੰਦਾ ਹੈ, ਫੰਗਸ ਲੱਗਦੀ ਹੈ, ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਲੱਗਦੀਆਂ। ਇਹ ਪੈਪ ਸਾਨੂੰ ਇੰਡੀਕੇਸ਼ਨ ਦਊਗਾ ਵੀ ਕਦ ਅਸੀਂ ਪਾਣੀ ਲਾਉਣਾ ਹੈ ਤੇ ਕਦ ਅਸੀਂ ਪਾਣੀ ਨਹੀਂ ਲਾਉਣਾ।
ਅੱਛਾ ਜੀ।
ਇਸ ਮੈਥਡ ਨੂੰ ਕਹਿੰਦੇ ਆ ਪਾਣੀ ਸੁਕਾ ਸੁਕਾ ਕੇ ਲਾਉਣਾ।
ਓਹੋ, ਇਹ ਮਤਲਬ ਇਹਨੂੰ ਵਰਤਣਾ ਕਿਵੇਂ ਹੈ ਜੀ?
ਮੰਨ ਲੈ ਇਹਨੂੰ ਤਾਂ ਤੂੰ ਘਰਾਂ ਵੀ ਬਣਾ ਸਕਦਾ ਹੈ।
ਅੱਛਾ ਜੀ।
ਤੈਂ 1 ਫੁੱਟ ਦਾ ਪੈਪ ਲੈ ਲੈਣਾ।
ਹਾਂਜੀ।
ਉਹਦੇ ਤਿੰਨ ਹਿੱਸੇ ਕਰ ਲੈਣੇ।
ਠੀਕ ਹੈ ਜੀ।
4 ਇੰਚ ਉੱਪਰ ਛੱਡਣਾ।
ਅੱਛਾ ਜੀ।
ਠੀਕ ਹੈ, ਤੇ ਬਾਕੀ ਦਾ ਥੱਲੇ ਛੱਡਣਾ।
ਹਾਂਜੀ।
ਜਦੋਂ 6 ਇੰਚ ਪਾਣੀ ਇਸ ਪੈਪ ਦੇ ਵਿੱਚ ਡਾਊਨ ਆ ਗਿਆ, ਹਾਂਜੀ, ਤਾਂ ਵਿੱਚ ਵਾਲੀ ਮਿੱਟੀ ਬਾਹਰ ਕੱਢ ਦੇਣੀ।
ਹਾਂਜੀ, ਹਾਂਜੀ।
ਜਦ 6 ਇੰਚ ਪਾਣੀ ਡਾਊਨ ਆ ਗਿਆ, ਤਾਂ ਉਸ ਵੇਲੇ ਪਾਣੀ ਲਾਉਣਾ।
ਓਏ, ਇਹ ਤਾਂ ਫਿਰ ਬਹੁਤ ਵਧੀਆ ਤਰੀਕਾ ਹੋਇਆ ਜੀ।
ਤੇ ਪਾਣੀ ਲਾਉਣਾ ਸਿਰਫ 2 ਇੰਚ।
2 ਇੰਚ।
ਜਦੋਂ ਪਾਣੀ ਮੁੱਕ ਗਿਆ, ਉਦੋਂ ਫੇਰ ਲਾਉਣਾ।
ਇਹ ਤਾਂ ਫਿਰ ਪਾਣੀ ਦੀ ਬਚਤ ਹੀ ਬਹੁਤ ਹੋ ਗਈ ਜੀ।
30% ਪਾਣੀ ਦੀ ਬਚਤ ਹੁੰਦੀ ਹੈ।
ਓਹੋ, ਇਹ ਤਾਂ ਫਿਰ ਬਹੁਤ ਵਧੀਆ ਤਰੀਕਾ ਹੋਇਆ ਜੀ।
ਹੋਇਆ ਨਾ ਫਿਰ ਜਾਦੂ?
ਉਹ ਮੈਂ ਕਹਿੰਦਾ ਇਹ ਤਾਂ ਸਿਰਾ ਹੀ ਹੋ ਗਿਆ ਬਾਈ ਜੀ।
ਬਸ।
ਮੈਂ ਕਹਿੰਦਾ ਹੁਣ ਮੈਂ ਜਾ ਕੇ ਨਾ ਇਹ ਆਪਣੇ ਖੇਤਾਂ 'ਚ ਵਰਤਦਾ।
ਬਸ, ਬਸ, ਬਸ। ਇੱਕ ਪਿਆ, ਲੈ ਜੀਂ, ਮੋਟਰ ਤੇ ਪਿਆ ਇੱਕ।
ਅੱਛਾ, ਹੋਰ। ਚਲੋ ਠੀਕ ਹੈ ਬਾਈ ਜੀ, ਫਿਰ ਮੈਂ ਮਿਲਦਾ ਤੁਹਾਨੂੰ। ਮੈਂ ਥੋੜਾ ਜਿਹਾ ਕੰਮ ਵੀ ਕਰਨਾ। ਓਕੇ, ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ।